ਰੰਘਰੇਟੇ ਗੁਰੂ ਕੇ ਬੇਟੇ। ਸਾਧ ਸੰਗਤ ਜੀ, ਐਵੇਂ ਨਹੀਂ ਖਿਤਾਬ ਮਿਲਿਆ ਹੋਇਆ, ਖਿਤਾਬ ਲੈਣ ਵਾਸਤੇ ਆਪਣੇ ਆਪ ਨੂੰ ਕੁਰਬਾਨ ਕਰਨਾ ਪੈਂਦਾ। ਸੋ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਬਾਰੇ ਭਲਾ ਕੌਣ ਨਹੀਂ ਜਾਣਦਾ? ਜਦੋਂ ਡੱਲੇ ਦੀ ਫੌਜ, ਡੱਲੇ ਦੇ ਸਿਪਾਹੀ ਸੋ ਮੈਦਾਨ ਵਿੱਚੋਂ ਗੋਲੀ ਦੀ ਪਰਖ ਕਰਨ ਵਾਸਤੇ ਜਦੋਂ ਗੁਰੂ ਸਾਹਿਬ ਨੇ ਬੰਦੂਕ ਚਲਾਉਣ ਵਾਸਤੇ ਇੱਕ ਸਿਪਾਹੀ ਮੰਗਿਆ, ਤਾਂ ਭਾਈ ਡੱਲਾ ਉਸ ਦੇ ਡੱਲੇ ਦੇ ਸਿਪਾਹੀ ਉਹ ਅੱਗੇ ਬੰਦੂਕ ਦੇ ਖੜ੍ਹਨ ਤੋਂ ਭੱਜ ਗਏ ਸਨ। ਸੋ ਆਹ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਕਿ ਇੱਕ ਦਿਨ ਸਤਿਗੁਰੂ ਜੀ ਭਰੇ ਦਰਬਾਰ ਵਿੱਚ ਭਾਈ ਉਦੇ ਸਿੰਘ ਲਾਹੌਰ ਨਿਵਾਸੀ ਬੰਦੂਕ ਲੈ ਕੇ ਹਾਜ਼ਰ ਹੋਏ ਸਨ। ਤਾਂ ਬੰਦੂਕ ਦਾ ਨਸ਼ਾ ਪਰਖਣ ਵਾਸਤੇ ਭਾਈ ਡੱਲ ਸਿੰਘ ਦੇ ਇੱਕ ਸਿਪਾਹੀ ਦੀ ਮੰਗ ਕੀਤੀ। ਭਾਈ ਡੱਲ ਸਿੰਘ ਫੌਜ ਦਾ ਇੱਕ ਵੀ ਆਦਮੀ ਪਰਖ ਵਾਸਤੇ ਤਿਆਰ ਨਾ ਹੋਇਆ, ਤਾਂ ਉਸ ਵਕਤ ਰੰਘਰੇਟੇ ਗੁਰੂ ਕੇ ਬੇਟੇ ਭਾਈ ਭਾਈ ਵੀਰ ਸਿੰਘ ਤੇ ਧੀਰ ਸਿੰਘ ਭੱਜ ਕੇ ਆ ਗਏ। ਜਦੋਂ ਭੱਜ ਕੇ ਆਏ ਤਾਂ ਤਾਂ ਭਾਈ ਡੱਲਾ ਸਿੰਘ ਤੇ ਉਹਦੀ ਫੌਜ ਇੰਨੀ ਪ੍ਰਭਾਵਿਤ ਹੋਈ ਕਿ ਉਹਨਾਂ ਨੇ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਤੋਂ ਅੰਮ੍ਰਿਤ ਛਕਿਆ ਤੇ ਗੁਰੂ ਦੇ ਸਿੱਖ ਬਣ ਗਏ। ਲਓ ਜੀ, ਆ ਉਹੀ ਜਗ੍ਹਾ ਗੀ ਤੇ ਜਿੱਥੇ ਅੰਮ੍ਰਿਤ ਛਕਿਆ ਸੀਗਾ। ਸੋ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਦੀ ਯਾਦਗਾਰ ਬਣੀ ਹੋਈ ਹੈਗੀ। ਸੋ ਉਹਨਾਂ ਮਹਾਨ ਯੋਧਿਆਂ ਨੂੰ ਯਾਦ ਕਰਦੇ ਹੋਏ ਸਾਧ ਸੰਗਤ ਜੀ, ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਝੁਕਦੇ ਰਿਹਾ ਕਰੀਏ, ਜਾਤਾਂ ਪਾਤਾਂ ਧਰਮਾਂ ਤੋਂ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸੋ ਗੁਰੂ ਸਾਹਿਬ ਦੀ ਸਿੱਖੀ ਨੂੰ ਪਿਆਰ ਕਰੀਏ, ਗੁਰੂ ਸਾਹਿਬ ਦੇ ਸਿੱਖਾਂ ਨੂੰ ਪਿਆਰ ਕਰੀਏ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਦੇਣ ਆ ਤੇ ਬਹੁਤ ਵੱਡੀ ਕੁਰਬਾਨੀ ਹੈ ਜੀ। ਸਾਧ ਸੰਗਤ ਜੀ, ਤੇ ਤੁਸੀਂ ਦਰਸ਼ਨ ਦੀਦਾਰ ਕਰਦੇ ਪਏ ਹੋ, ਇਹ ਬਾਈ ਭਾਈ ਧੀਰ ਸਿੰਘ ਤੇ ਭਾਈ ਵੀਰ ਸਿੰਘ ਦਾ ਯਾਦਗਾਰ ਹੈ। ਇਹ ਉਹਨਾਂ ਦੇ ਨਾਂ ਦੇ ਉੱਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਜੀ। ਸਾਧ ਸੰਗਤ ਜੀ, ਦਰਸ਼ਨ ਦੀਦਾਰ ਕਰਿਆ ਕਰੋ ਤੇ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਗੁਰੂ ਦੀ ਸਿੱਖੀ ਨੂੰ ਪਿਆਰ ਕਰਿਆ ਕਰੋ, ਗੁਰੂ ਨੂੰ ਪਿਆਰ ਕਰਿਆ ਕਰੋ, ਜਿਨ੍ਹਾਂ ਨੇ ਗੁਰੂ ਸਾਹਿਬ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇਗੀਆਂ ਸੇ ਬੰਦੂਕਾਂ ਦੇ ਅੱਗੇ, ਗੋਲੀਆਂ ਦੇ ਅੱਗੇ, ਰਫਲਾਂ ਦੇ ਅੱਗੇ ਖੜ੍ਹੇ ਨੇ, ਗੁਰੂ ਸਾਹਿਬ ਦੀ ਸਿੱਖੀ ਨੂੰ ਪਿਆਰ ਕੀਤਾ, ਗੁਰੂ ਸਾਹਿਬ ਦਾ ਬਚਨ ਨਹੀਂ ਮੋੜਿਆ। ਸੋ ਉਹਨਾਂ ਲਈ ਇੱਕ ਲਾਈਕ, ਇੱਕ ਸ਼ੇਅਰ, ਇੱਕ ਕਮੈਂਟ ਜ਼ਰੂਰ ਬਣਦਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮਿਹਰਬਾਨੀ, ਸਤਿ ਸ੍ਰੀ ਅਕਾਲ।